ਹਰ ਥਾਂ ਦੇ ਉੱਤੇ ਜਿੱਥੇ ਵੀ ਜਾਈਦਾ ਸੀ, ਭਿਖਾਰੀ ਮਿੰਟ ਤੋਂ ਪਹਿਲਾਂ ਆ ਜਾਂਦੇ ਸੀ, ਕਦੀ ਗੱਡੀਆਂ ਦੇ ਵਿੱਚ, ਗੱਡੀਆਂ ਦੇ ਕੋਲ ਆ ਜਾਂਦੇ ਸੀ, ਪਲੱਸ ਦਰਬਾਰ ਸਾਹਿਬ ਦੇ ਲਾਗੇ ਸ਼ਰਧਾਲੂ ਆਉਂਦੇ ਸੀ, ਉਹਨਾਂ ਨੂੰ ਤੰਗ ਕਰਦੇ ਸੀ। ਕਿ ਡੀਐਨਏ ਟੈਸਟ 70 ਸਾਲ ਦਾ ਬਜ਼ੁਰਗ ਹੁੰਦਾ ਸੀ ਤੇ ਉਹ ਇੱਕ 5 ਸਾਲ ਦੇ ਬੱਚੇ ਨੂੰ ਲੈ ਕੇ ਭੀਖ ਮੰਗਦਾ। ਉਹ 5 ਸਾਲ ਦਾ ਬੱਚਾ ਪਤਾ ਲੱਗੇ ਉਹਦਾ ਕਿ ਕਿਹਦਾ। ਡੀਐਨਏ ਟੈਸਟ ਹੋ ਕੇ ਕਈ ਪਰਿਵਾਰਾਂ ਨੂੰ ਬੱਚੇ ਵਾਪਸ ਮਿਲੇ ਨੇ। ਉਹ ਇਹਨਾਂ ਵਰਗੇ ਚੋਰ ਉਚੱਕੇ ਹੀ ਕਰਦੇ ਸੀ, ਜਿਹੜੇ ਭਿਖਾਰੀ ਵੜ ਜਾਂਦੇ ਸੀ ਅੰਦਰ, ਬੱਚਾ ਚੁੱਕ ਕੇ ਲੈਣ, ਮੁੜ ਕੇ ਉਹਨਾਂ ਕੋਲ ਭੀਖਾਂ ਮੰਗਾਉਂਦੇ ਸੀ।
ਉਹ ਪਤਾ ਨਹੀਂ ਕੀ ਪ੍ਰਭਾਵ ਲੈ ਕੇ ਜਾਂਦਾ। ਤੇ ਜਿਹੜੇ ਆ ਚੌਂਕਾਂ ਚੌਂਕਾਂ 'ਚ ਵਾਈਪਰ ਲੈ ਕੇ, ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਭਿਖਾਰੀ ਬਣੇ ਆ, ਉਹ ਰਾਤ ਨੂੰ ਨਸ਼ਾ ਕਰਦੇ ਆ ਤੇ ਦਿਨੇ ਉਹ ਉੱਥੇ ਚੌਂਕਾਂ 'ਚ ਕਰਦੇ ਆ। ਯਾਨੀ ਕਿ ਜਿਹੜੇ ਆਪਣੀ ਲੋਕਾਂ ਦਾ ਲੋਕੀ ਸੇਵਾ ਕਰਨਾ ਚਾਹੁੰਦੇ ਆ, ਔਰ ਉਹ ਸੇਵਾ ਗਲਤ ਹੱਥਾਂ 'ਚ ਜਾਂਦੀ। ਮਾਨ ਸਰਕਾਰ ਨੇ ਵੇਖਿਆ ਨਿੱਕੇ ਨਿੱਕੇ ਬੱਚੇ, ਹੁਣ ਉਹਨਾਂ ਦੇ ਡੋਪ ਟੈਸਟ ਹੋ ਰਹੇ ਆ ਤੇ ਪਤਾ ਲੱਗੇਗਾ ਉਹ ਬੱਚੇ ਕਿੰਨਾਂ ਦੇ ਆ।
ਚਲੋ ਗਰੀਬੀ ਹੋਣੀ ਵੱਖਰੀ ਗੱਲ ਹੈ, ਇੱਕ ਸਹੀ ਹੋ ਕੇ ਵੀ ਭੀਖ ਮੰਗਣਾ ਬਹੁਤ ਗਲਤ ਹੈਗੀ। ਛੋਟੇ ਛੋਟੇ ਬੱਚੇ ਅੱਗੇ ਉਹਨਾਂ ਨੇ ਕੰਮਾਂ ਨੂੰ ਲਾਏ ਹੋਏ ਸੀ, ਚੌਂਕਾਂ 'ਚ ਜਾਓ ਤੁਸੀਂ, ਮੰਦਰਾਂ ਗੁਰਦੁਆਰਿਆਂ ਦੇ ਬਾਹਰ ਤੰਗ ਕਰਦੇ ਸੀ ਲੋਕੀ, ਜਿੱਥੇ ਖਾਣ ਜਾਂਦੇ ਸੀ ਉਹਨਾਂ ਨੂੰ ਕਹਿੰਦੇ ਸੀ ਖਵਾਓ। ਸੋ ਇਹ ਵਧੀਆ ਕਦਮ ਚੁੱਕਿਆ ਗਿਆ, ਜਲਦੀ ਚੁੱਕਣਾ ਚਾਹੀਦਾ। ਇਹ ਲੋਕਾਂ ਨੂੰ ਇਮੋਸ਼ਨਲੀ ਅਟੈਚ ਆਪਣੇ ਵੱਲ ਕਰਦੇ ਕਿ ਸਾਡੀ ਲੱਤ ਨਹੀਂ ਚੱਲਦੀ, ਬਾਂਹ ਨਹੀਂ ਚੱਲਦੀ, ਬਾਅਦ ਚ ਬਿਲਕੁਲ ਸਹੀ ਰਾਤ ਨੂੰ ਪਾਏ ਜਾਂਦੇ ਠੇਕਿਆਂ ਮੂਹਰੇ। ਹੋ ਸਕਦਾ ਇਹੀ ਲੋਕ ਲੁੱਟਾਂ ਖੋਹਾਂ ਕਰਦੇ ਹੋਣ।
ਅਸਾਮ ਦੇ ਬੱਚੇ Punjab 'ਚ, Punjab ਦੇ ਬੱਚੇ ਹਿਮਾਚਲ 'ਚ, ਮਹਾਰਾਸ਼ਟਰ 'ਚ, ਉੱਧਰੋਂ ਅਦਲਾ ਬਦਲੀ ਕਰਦੇ ਸੀ। ਤੁਸੀਂ ਦੇਖਿਆ ਹੋਗਾ, ਜਿਹੜੀਆਂ ਮਾਵਾਂ ਬੱਚੇ ਸੰਭਾਲਦੀਆਂ ਨਾ ਤੇ ਜਿਹੜੀਆਂ ਇਹ ਬੱਚੇ ਸੰਭਾਲਦੀਆਂ, ਬੜਾ ਅੰਤਰ ਹੈਗਾ ਦੋਵਾਂ 'ਚ।
ਸਤਿ ਸ਼੍ਰੀ ਅਕਾਲ, Rozana spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਜੇਕਰ ਗੱਲ ਕਰੀਏ ਅੰਮ੍ਰਿਤਸਰ ਦੇ ਵਿੱਚ ਭਿਖਾਰੀਆਂ ਦੀ, ਤਾਂ ਰੈਸਕਿਊ ਜਿਹੜਾ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਵੱਲੋਂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਭਿਖਾਰੀਆਂ ਦੀ ਤਾਦਾਦ ਜਿਹੜੀ ਹੈ ਉਹ ਕਾਫੀ ਘਟੀ ਹੈ, ਜਿਸ ਦੇ ਕਾਰਨ ਲੋਕਾਂ ਨੇ ਵੀ ਸੁੱਖ ਦਾ ਸਾਹ ਲਿਆ। ਪਰ ਲੋਕਾਂ ਦਾ ਕਿਤੇ ਨਾ ਕਿਤੇ ਇਹ ਵੀ ਕਹਿਣਾ ਹੈ ਕਿ ਜਿਹੜੇ ਭਿਖਾਰੀ ਸੀਗੇ ਦਿਨ ਦੇ ਸਮੇਂ ਭੀਖ ਮੰਗਦੇ ਨੇ ਤੇ ਰਾਤ ਨੂੰ ਇਹੀ ਭਿਖਾਰੀ ਜਿਹੜੇ ਨੇ ਉਹ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਨੇ, ਚੋਰੀ ਦੀਆਂ ਵਾਰਦਾਤਾਂ ਨੂੰ ਇਹਨਾਂ ਵੱਲੋਂ ਅੰਜਾਮ ਦਿੱਤਾ ਜਾਂਦਾ। ਪਰ ਜੇਕਰ ਗੱਲ ਮੈਂ ਹੁਣ ਸ਼ਹਿਰ ਦੀ ਕਰਾਂ ਤਾਂ ਸ਼ਹਿਰ ਦੇ ਵਿੱਚ ਕੋਈ ਭਿਖਾਰੀ ਤਾਂ ਖੜਾ ਨਜ਼ਰ ਨਹੀਂ ਆਉਂਦਾ, ਪਰ ਹਾਂ ਇਹ ਚੀਜ਼ ਨਿਕਲ ਕੇ ਜ਼ਰੂਰ ਸਾਹਮਣੇ ਆਈ ਹੈ ਕਿ ਕਿਤੇ ਨਾ ਕਿਤੇ ਭਿਖਾਰੀ ਜਿਹੜੇ ਦਿਨ ਦੇ ਸਮੇਂ ਵੱਖ-ਵੱਖ ਚੌਂਕਾਂ ਦੇ ਵਿੱਚ ਭੀਖ ਮੰਗਦੇ ਹੋਏ ਨਜ਼ਰ ਆਉਂਦੇ ਸਨ, ਉਹ ਜਿਹੜੇ ਆ ਉਹ ਰਾਤ ਦੇ ਸਮੇਂ ਵਾਰਦਾਤਾਂ ਕਰਦੇ ਹੋਏ ਵੀ ਜਿਹੜੇ ਆ ਨਜ਼ਰ ਆਉਂਦੇ ਆ। ਇਸ ਸੰਬੰਧ ਵਿੱਚ ਵੀ ਪੁਲਿਸ ਨੂੰ ਜਿਹੜੀ ਆ ਉਹ ਜਾਂਚ ਜਿਹੜੀ ਆ ਉਹ ਕਰਨੀ ਚਾਹੀਦੀ ਆ। ਔਰ ਲੋਕਾਂ ਦੇ ਕੋਲੋਂ ਜਾਣਦੇ ਆ ਕਿ ਲੋਕਾਂ ਦੀ ਇਸ ਬਾਰੇ ਕੀ ਰਾਏ ਹੈ।
ਸਰ, ਬਹੁਤ ਵਧੀਆ ਮੁਹਿੰਮ ਚਲਾਈ ਗਈ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਇਹ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੀ ਸੋਚਿਆ ਹੈਗਾ। ਦੇਖੋ, ਹਰ ਥਾਂ ਦੇ ਉੱਤੇ ਜਿੱਥੇ ਵੀ ਜਾਈਦਾ ਸੀ, ਭਿਖਾਰੀ ਮਿੰਟ ਤੋਂ ਪਹਿਲਾਂ ਆ ਜਾਂਦੇ ਸੀ, ਕਦੀ ਗੱਡੀਆਂ ਦੇ ਵਿੱਚ, ਗੱਡੀਆਂ ਦੇ ਕੋਲ ਆ ਜਾਂਦੇ ਸੀ, ਪਲੱਸ ਦਰਬਾਰ ਸਾਹਿਬ ਦੇ ਲਾਗੇ ਸ਼ਰਧਾਲੂ ਆਉਂਦੇ ਸੀ, ਉਹਨਾਂ ਨੂੰ ਤੰਗ ਕਰਦੇ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਡੀਐਨਏ ਟੈਸਟ ਕਰਾਇਆ ਗਿਆ, ਉਹਦੇ ਵਿੱਚ ਕੀ ਬੈਨੀਫਿਟ ਮਿਲਿਆ ਕਿ ਡੀਐਨਏ ਟੈਸਟ 70 ਸਾਲ ਦਾ ਬਜ਼ੁਰਗ ਹੁੰਦਾ ਸੀ ਤੇ ਉਹ ਇੱਕ 5 ਸਾਲ ਦੇ ਬੱਚੇ ਨੂੰ ਲੈ ਕੇ ਭੀਖ ਮੰਗਦਾ। ਉਹ 5 ਸਾਲ ਦਾ ਬੱਚਾ ਪਤਾ ਲੱਗੇ ਉਹਦਾ ਕਿ ਕਿਹਦਾ। ਡੀਐਨਏ ਟੈਸਟ ਹੋ ਕੇ ਕਈ ਪਰਿਵਾਰਾਂ ਨੂੰ ਬੱਚੇ ਵਾਪਸ ਮਿਲੇ ਨੇ।
ਕਿ ਜਿਹੜੇ ਕੋਈ ਇਧਰੋਂ ਚੁੱਕ ਕੇ, ਜਿੱਦਾਂ ਸਿਵਲ ਹਸਪਤਾਲ ਚੋਰੀਆਂ ਹੋ ਜਾਂਦੀਆਂ ਸੀ ਬੱਚਿਆਂ ਦੀਆਂ, ਉਹ ਇਹਨਾਂ ਵਰਗੇ ਚੋਰ ਉਚੱਕੇ ਹੀ ਕਰਦੇ ਸੀ। ਜਿਹੜੇ ਭਿਖਾਰੀ ਵੜ ਜਾਂਦੇ ਸੀ ਅੰਦਰ, ਬੱਚਾ ਚੁੱਕ ਕੇ ਲੈਣ, ਮੁੜ ਕੇ ਉਹਨਾਂ ਕੋਈ ਭੀਖਾਂ ਮੰਗਾਉਂਦੇ ਸੀ। DNA test ਕਰਕੇ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ। ਕਈ ਪਰਿਵਾਰਾਂ ਦੇ ਬੱਚੇ ਉਸ ਬੱਚੇ ਪਰਿਵਾਰ ਤੱਕ ਪਹੁੰਚਾਏ ਗਏ। ਬਹੁਤ ਵਧੀਆ ਮੁਹਿੰਮ ਸੀ ਭਗਵੰਤ ਸਿੰਘ ਮਾਨ ਜੀ ਦੀ।
ਮੰਨ ਸਕਦੇ ਕਿ ਜਿਹੜੀਆਂ ਰਾਤ ਨੂੰ ਜਿਹੜੀ ਲੁੱਟਾਂ ਖੋਹਾਂ ਹੁੰਦੀਆਂ ਸੀ, ਸ਼ਾਇਦ ਇਹਨਾਂ ਦੀ ਵੱਲੋਂ ਹੀ ਕੀਤੀਆਂ ਜਾਂਦੀਆਂ ਹੋਣ?
ਦੇਖੋ ਜੀ, ਲੁੱਟਾਂ ਖੋਹਾਂ ਦੀ ਹੁਣ ਤੁਹਾਨੂੰ ਗੱਲ ਦੱਸੀਏ, ਇਹ ਜੋ ਵੀ ਅੱਜ ਲੁੱਟਾਂ ਖੋਹਾਂ ਦੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਰਹੀਆਂ, ਠੀਕ ਹੈ ਨਾ? ਪਰ ਜਿਹਦੀ ਸਰਕਾਰ ਹੈ, ਸਰਕਾਰ ਨੂੰ ਲੋਕ ਭੰਡਦੇ ਨੇ। ਪਰ ਪਹਿਲਾਂ ਜੇ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ, ਨਸ਼ਾ Punjab 'ਚ ਲਿਆਉਣ ਵਾਲੀਆਂ ਪਿਛਲੀਆਂ ਸਰਕਾਰਾਂ ਸੀ। ਉਹਨਾਂ ਨੇ ਪਹਿਲਾਂ ਨਸ਼ੇ ਲਿਆਉਂਦੇ, ਲੋਕ ਨਸ਼ੇ ਦੇ ਆਦੀ ਹੋਏ। ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲਿਆ, ਘਰੋਂ ਪੈਸੇ ਨਾ ਮਿਲੇ, ਫਿਰ ਉਹਨਾਂ ਨੇ ਚੋਰੀਆਂ ਚਕਾਰੀਆਂ ਕੀਤੀਆਂ। ਆਹ ਸਿਸਟਮ ਹੈ ਜੀ। ਦੇਣ ਪਿਛਲੀਆਂ ਸਰਕਾਰਾਂ ਦੀ ਹੋਇਆ ਜੇ ਵੇਖਿਆ ਜਾਵੇ ਤੇ। ਬਦਨਾਮ ਪਾਰਟੀ ਉਹੀ ਹੁੰਦੀ ਜਿਹਦੀ ਸਰਕਾਰ ਹੋਵੇ ਮੌਜੂਦਾ।
ਵੇਖੋ ਜੀ, ਮਾਨ ਸਰਕਾਰ ਦੀ ਜਿਹੜੀ ਮੁਹਿੰਮ ਆ ਭਿਖਾਰੀਆਂ ਦੇ ਉੱਤੇ, ਬਹੁਤ ਵਧੀਆ ਮੁਹਿੰਮ ਆ। ਪਤਾ ਕੀ, ਆਪਣਾ ਅੰਮ੍ਰਿਤਸਰ ਸ਼ਹਿਰ ਇੱਕ ਇਤਿਹਾਸਿਕ ਸ਼ਹਿਰ ਹੈ, ਇੱਥੇ ਗੁਰੂਆਂ ਦੀ ਨਗਰੀ ਹੈ। ਜਿਹੜਾ ਹਜ਼ਾਰਾਂ ਲੱਖਾਂ ਟੂਰਿਸਟ ਆਂਦਾ ਨਾ, ਉਹ ਪਤਾ ਨਹੀਂ ਕੀ ਪ੍ਰਭਾਵ ਲੈ ਕੇ ਜਾਂਦਾ। ਤੇ ਜਿਹੜੇ ਆ ਚੌਂਕਾਂ ਚੌਂਕਾਂ 'ਚ ਵਾਈਪਰ ਲੈ ਕੇ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਭਿਖਾਰੀ ਬਣੇ ਆ, ਉਹ ਰਾਤ ਨੂੰ ਨਸ਼ਾ ਕਰਦੇ ਆ ਤੇ ਦਿਨੇ ਉਹ ਉੱਥੇ ਚੌਂਕਾਂ 'ਚ ਕਰਦੇ ਆ। ਯਾਨੀ ਕਿ ਜਿਹੜੇ ਆਪਣੀ ਲੋਕਾਂ ਦਾ ਲੋਕੀ ਸੇਵਾ ਕਰਨਾ ਚਾਹੁੰਦੇ ਆ, ਪਰ ਉਹ ਸੇਵਾ ਗਲਤ ਹੱਥਾਂ 'ਚ ਜਾਂਦੀ। ਮਾਨ ਸਰਕਾਰ ਨੇ ਵੇਖਿਆ ਨਿੱਕੇ ਨਿੱਕੇ ਬੱਚੇ, ਹੁਣ ਉਹਨਾਂ ਦੇ ਡੋਪ ਟੈਸਟ ਹੋ ਰਹੇ ਆ ਤੇ ਪਤਾ ਲੱਗੇਗਾ ਉਹ ਬੱਚੇ ਕਿੰਨਾਂ ਦੇ ਆ।
ਤੇ ਆਪਾਂ ਮੰਨ ਸਕਦੇ ਹਾਂ ਕਿ ਜਿਹੜੀਆਂ ਰਾਤ ਨੂੰ ਲੁੱਟਾਂ ਖੋਹਾਂ ਹੁੰਦੀਆਂ ਤੇ ਇਹਨਾਂ ਵੱਲੋਂ ਹੀ ਕੀਤੀਆਂ ਜਾਂਦੀਆਂ?
ਦੇਖੋ ਜੀ, ਨਾ ਉਹਨਾਂ ਦਾ ਕੋਈ ਆਧਾਰ ਕਾਰਡ, ਨਾ ਉਹ ਆ, ਉਹ ਰਾਤ ਨੂੰ ਪੁੱਲਾਂ ਦੇ ਉੱਥੇ ਸੌਂਦੇ ਆ, ਠੀਕ ਹੈ ਜੀ। ਨਾ ਉਹਨਾਂ ਦੇ ਕਈਆਂ ਦੀ ਭਾਸ਼ਾ ਮਿਲਦੀ ਆ ਤੇ ਉਹਨਾਂ ਦੇ ਹੱਥਾਂ 'ਚ ਤੁਸੀਂ ਬੱਚੇ ਵੀ ਵੇਖ ਸਕਦੇ, ਨਿੱਕੇ ਨਿੱਕੇ ਬੱਚੇ ਆ। ਲੁੱਟਾਂ ਖੋਹਾਂ ਸ਼ਹਿਰ 'ਚ ਰਾਤ ਨੂੰ ਤਕਰੀਬਨ ਹੁੰਦੀਆਂ ਹੀ ਆ, ਪਰ ਉਹ ਹੀ ਕਰਦੇ ਆ। ਜੇ ਚੈਕਿੰਗ ਕੀਤੀ ਜਾਵੇ, ਉਹਨਾਂ ਕੋਲ 20-20 ਹਜ਼ਾਰ ਦੇ ਮੋਬਾਈਲ ਕਿੱਥੋਂ ਆਉਂਦੇ ਆ? ਜਿਹੜੇ ਆਪਣੇ ਆਪ ਨੂੰ ਇੱਕ ਬੈਗਰ ਜਾਂ ਭਿਖਾਰੀ ਕਹਿੰਦੇ ਆ, ਲੋਕਾਂ ਕੋਲ 10-10 ਰੁਪਏ, 20-20 ਰੁਪਏ ਮੰਗਦੇ ਆ। ਉਹ 20-20 ਹਜ਼ਾਰ ਦਾ ਮੋਬਾਈਲ, ਜਦੋਂ ਤੁਸੀਂ ਰਾਤ ਨੂੰ ਪੁੱਲਾਂ ਦੇ ਥੱਲੇ ਵੇਖੋਗੇ, 20-20 ਹਜ਼ਾਰ ਦਾ, 30-30 ਹਜ਼ਾਰ ਦਾ ਮੋਬਾਈਲ ਕਿੱਥੋਂ ਚਲਾਉਂਦੇ ਆ?
ਤੇ ਸਰਕਾਰ ਦੀ ਇਸ ਮੁਹਿੰਮ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਦੇਖੋ ਜੀ, ਇਹ ਸਰਕਾਰ, ਭਗਵੰਤ ਮਾਨ ਸਰਕਾਰ ਦੀ ਜਿਹੜੀ ਇਹ ਮੁਹਿੰਮ ਭਿਖਾਰੀਆਂ ਵਾਸਤੇ ਤੇ ਨਸ਼ੇ ਵਾਸਤੇ ਇੱਕ ਜਿਹੜੀ ਚਲਾਈ ਆ, ਉਹ ਬਹੁਤ ਵਧੀਆ ਮੁਹਿੰਮ ਆ। ਉਹਨੂੰ ਸਾਰੇ ਲੋਕ ਪੱਖੀ ਹੁੰਗਾਰਾ ਮਿਲਿਆ, ਸਾਰੇ ਸ਼ਹਿਰ ਵਾਸੀ ਖੁਸ਼ ਆ।
ਦੇਖੋ, ਇਹ ਕਦਮ ਹੈ ਜਿਹੜਾ ਉਪਰਾਲਾ ਯੋਗ ਹੈਗਾ ਵਾ, ਇਹਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਜਿਹੜੇ ਭਿਖਾਰੀ ਸੀ ਤੰਗ ਵੀ ਬੜਾ ਕਰਦੇ ਸੀ। ਔਰ ਚਲੋ ਗਰੀਬੀ ਹੋਣੀ ਵੱਖਰੀ ਗੱਲ ਹੈ, ਇੱਕ ਸਹੀ ਹੋ ਕੇ ਵੀ ਭੀਖ ਮੰਗਣਾ ਬਹੁਤ ਗਲਤ ਹੈਗੀ। ਛੋਟੇ ਛੋਟੇ ਬੱਚੇ ਅੱਗੇ ਉਹਨਾਂ ਨੇ ਕੰਮਾਂ ਨੂੰ ਲਾਏ ਹੋਏ ਸੀ। ਚੌਂਕਾਂ 'ਚ ਜਾਓ ਤੁਸੀਂ, ਮੰਦਰਾਂ ਗੁਰਦੁਆਰਿਆਂ ਦੇ ਬਾਹਰ ਤੰਗ ਕਰਦੇ ਸੀ ਲੋਕੀ, ਜਿੱਥੇ ਖਾਣ ਜਾਂਦੇ ਸੀ ਉਹਨਾਂ ਨੂੰ ਕਹਿੰਦੇ ਸੀ ਖਵਾਓ। ਸੋ ਇਹ ਵਧੀਆ ਕਦਮ ਚੁੱਕਿਆ ਗਿਆ, ਜਲਦੀ ਚੁੱਕਣਾ ਚਾਹੀਦਾ ਇਹ, ਥੋੜ੍ਹਾ ਜਿਹਾ ਲੇਟ ਹੋ ਗਏ ਆ, ਪਰ ਚਲੋ ਵਧੀਆ ਕਦਮ ਚੁੱਕਿਆ ਗਿਆ ਵਾ।
ਮਤਲਬ ਸਮਝ ਸਕਦੇ ਕਿ ਜਿਹੜੇ ਲੁੱਟਾਂ ਖੋਹਾਂ ਰਾਤ ਨੂੰ ਜਿਹੜੀਆਂ ਹੁੰਦੀਆਂ ਸੀ, ਸ਼ਾਇਦ ਇਹੀ ਲੋਕ ਸਨ ਜਿਹੜੇ ਲੁੱਟਾਂ ਖੋਹਾਂ ਵੀ ਕਰਦੇ ਸਨ।
ਦੇਖੋ ਜੀ, ਬੜੇ ਕੇਸਿਸ ਤੁਸੀਂ ਵੀ ਫੇਸਬੁੱਕ ਤੇ YouTube ਤੇ ਦੇਖੇ ਹੋਣੇ ਕਿ ਸਵੇਰੇ ਭੀਖ ਮੰਗੀ ਜਾਂਦੀ ਆ ਔਰ ਰਾਤ ਨੂੰ ਉਹ ਠੇਕਿਆਂ ਤੇ ਖੜੇ ਹੁੰਦੇ ਉਹਨਾਂ ਪੈਸਿਆਂ ਨਾਲ। ਲੋਕਾਂ ਨੂੰ ਇਮੋਸ਼ਨਲੀ ਅਟੈਚ ਆਪਣੇ ਵੱਲ ਕਰਦੇ ਕਿ ਸਾਡੀ ਲੱਤ ਨਹੀਂ ਚੱਲਦੀ, ਬਾਂਹ ਨਹੀਂ ਚੱਲਦੀ, ਬਾਅਦ ਚ ਬਿਲਕੁਲ ਸਹੀ ਰਾਤ ਨੂੰ ਪਾਏ ਜਾਂਦੇ ਠੇਕਿਆਂ ਮੂਹਰੇ। ਹੋ ਸਕਦਾ ਇਹੀ ਲੋਕ ਲੁੱਟਾਂ ਖੋਹਾਂ ਕਰਦੇ ਹੋਣ, ਹੋ ਸਕਦਾ ਕ੍ਰਾਈਮ ਦੇ ਰੇਟ 'ਚ ਵੀ ਫਰਕ ਪਵੇ, ਡਿੱਗੇ ਕ੍ਰਾਈਮ ਦਾ ਰੇਟ ਵੀ। ਸੋ ਅੱਛਾ ਕਦਮ ਹੈਗਾ ਜੀ।
ਮਾਨ ਸਰਕਾਰ ਦੀ ਜਿਹੜੀ ਹੈ ਭਿਖਾਰੀਆਂ ਉੱਪਰ ਮੁਹਿੰਮ ਚਲਾਈ ਗਈ ਹੈ, ਬੜੀ ਸ਼ਲਾਘਾ ਯੋਗ ਹੈ, ਕਿਉਂਕਿ ਬੜੇ ਬੱਚੇ ਜਿਹੜੇ ਹੈਗੇ, ਜਿਹੜੇ ਚੋਰੀ ਹੁੰਦੇ ਸੀ ਨਾ, ਉਹ ਸਾਰਿਆਂ ਨੂੰ ਸੜਕਾਂ 'ਤੇ ਬਹਾ ਕੇ ਭੀਖ ਮੰਗਵਾਈ ਜਾਂਦੀ ਸੀ। ਅਸਾਮ ਦੇ ਬੱਚੇ Punjab 'ਚ, Punjab ਦੇ ਬੱਚੇ ਹਿਮਾਚਲ 'ਚ, ਮਹਾਰਾਸ਼ਟਰ 'ਚ, ਉੱਧਰੋਂ ਅਦਲਾ ਬਦਲੀ ਕਰਦੇ ਸੀ। ਤੁਸੀਂ ਦੇਖਿਆ ਹੋਗਾ, ਜਿਹੜੀਆਂ ਮਾਵਾਂ ਬੱਚੇ ਸੰਭਾਲਦੀਆਂ ਨਾ ਤੇ ਜਿਹੜੀਆਂ ਇਹ ਬੱਚੇ ਸੰਭਾਲਦੀਆਂ, ਬੜਾ ਅੰਤਰ ਹੈਗਾ ਦੋਵਾਂ 'ਚ। ਤੇ ਮੈਂ ਕਹਿੰਦਾ ਬਹੁਤ ਹੀ ਸ਼ਲਾਘਾ ਮਾਨ ਸਾਹਿਬ ਨੇ ਕੀਤਾ। ਇੱਥੇ ਹੋਰ ਜ਼ਿਆਦਾ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੀਆਂ ਝੁੱਗੀਆਂ ਵਗੈਰਾ 'ਚ ਵੀ ਰਹਿੰਦੇ ਨਾ, ਉਹਨਾਂ ਦੇ ਵੀ ਬੱਚੇ ਚੈੱਕ ਕਰਨੇ ਚਾਹੀਦੇ, ਕਿਉਂਕਿ
ਮਤਲਬ ਆਪਾਂ ਮੰਨ ਸਕਦੇ ਕਿ ਜਿਹੜੀ ਰਾਤ ਨੂੰ ਜਿਹੜੀ ਲੁੱਟਾਂ ਖੋਹਾਂ ਹੁੰਦੀਆਂ ਨੇ, ਸ਼ਾਇਦ ਇਹਨਾਂ ਵੱਲੋਂ ਹੀ ਕੀਤੀਆਂ ਜਾਂਦੀਆਂ ਹੋਣ।
ਉਹ ਬਿਲਕੁਲ ਜੀ, ਬਿਲਕੁਲ 100% ਇਹਨਾਂ ਵੱਲੋਂ ਕੀਤੀ ਜਾਂਦੀ ਹੈ ਜੀ।
ਤੇ ਕਿਸ ਤਰ੍ਹਾਂ ਦੇ ਮਾਨ ਸਰਕਾਰ ਦੇ ਇਸ ਫੈਸਲੇ ਨੂੰ ਕੀ ਕੀ ਕਿਸ ਤਰ੍ਹਾਂ ਮੰਨਦੇ ਹੋ?
ਅਸੀਂ ਬਹੁਤ ਸਰਾਹਦੇ ਹਾਂ ਜੀ, ਇਹ ਬਹੁਤ ਵਧੀਆ ਫੈਸਲਾ ਹੈਗਾ ਲੋਕਾਂ ਵਾਸਤੇ। ਲੋਕਾਂ ਨੂੰ ਵੀ ਚਾਹੀਦਾ ਕਿ ਜਿਹੜੇ ਭਿਖਾਰੀਆਂ ਜਿਹੜੇ ਬੱਚੇ ਆ, ਇਹਨਾਂ ਨੂੰ ਪੈਸਾ ਨਹੀਂ, ਇਹਨਾਂ ਨੂੰ ਰੋਟੀ ਖਵਾਈ ਜਾਵੇ। ਜਿਹੜੇ ਪੈਸੇ ਮੰਗਦੇ ਉਹਨਾਂ ਨੂੰ ਪੈਸਾ ਨਹੀਂ, ਰੋਟੀ ਖਵਾਈ ਜਾਵੇ।
ਸਰ, ਇਹ ਜਿਹੜੀ Punjab ਸਰਕਾਰ ਵੱਲੋਂ ਭਿਖਾਰੀਆਂ ਤੇ ਮੁਹਿੰਮ ਚਲਾਈ ਹੈ, ਬਹੁਤ ਵਧੀਆ ਹੈ, ਕਿਉਂਕਿ ਜਦੋਂ ਕੋਈ ਗੱਡੀ ਜਾਂਦੀ ਹੈ ਜਾਂ ਕੋਈ ਐਸੀ 4 ਵੀਲਰ, 2 ਵੀਲਰ ਤੇ ਜਾਂਦੇ, ਇੱਕਦਮ ਅੱਗੇ ਆ ਜਾਂਦੇ ਮੰਗਣ ਵਾਸਤੇ। ਉਹਦੇ ਨਾਲ ਕਾਫੀ ਐਕਸੀਡੈਂਟ ਹੁੰਦੇ ਆ ਤੇ ਕਾਫੀ ਨੁਕਸਾਨ ਹੁੰਦਾ ਜਾਨੀ ਮਾਨੀ। ਤੇ ਇਹਨਾਂ ਦੇ ਤੁਸੀਂ ਦੇਖੋਗੇ, ਤਕਰੀਬਨ ਛੋਟੇ ਛੋਟੇ ਬੱਚੇ ਇਹਨਾਂ ਨੇ ਲਾਏ ਹੋਏ ਆ ਕੰਮ ਤੇ। ਛੋਟੇ ਛੋਟੇ ਬੱਚੇ, ਉਹ ਵੀ ਨਹੀਂ ਪਤਾ ਇਹਨਾਂ ਦੇ ਆਪਣੇ ਹੈ ਕਿ ਕਿਤੋਂ ਹੋਰ ਆਏ ਹੈ। ਉਹ ਇਹ ਸਰਕਾਰ ਹੁਣ ਡੋਪ ਟੈਸਟ ਕਰਾ ਰਹੀ ਹੈ, ਉਹ ਤੋਂ ਕਾਫੀ ਇਹਨਾਂ ਦਾ ਹੋ ਜਾਏਗਾ ਸਾਫ।
ਮੰਨ ਸਕਦੇ ਕਿ ਜਿਹੜੀ ਰਾਤ ਨੂੰ ਲੁੱਟਾਂ ਖੋਹਾਂ ਹੁੰਦੀਆਂ ਤੇ ਇਹਨਾਂ ਵੱਲੋਂ ਹੀ ਕੀਤੀਆਂ ਜਾ ਰਹੀਆਂ ਨੇ?
ਸਰ, ਲੁੱਟਾਂ ਖੋਹਾਂ ਹੁੰਦੀਆਂ ਹੈ, ਜੇ ਇਹਨਾਂ ਦਾ ਕੋਈ ਆਧਾਰ ਕਾਰਡ ਨਹੀਂ, ਕੋਈ ਵੋਟਰ ਕਾਰਡ ਨਹੀਂ, ਤੇ ਸਰ ਇਹਨਾਂ ਨੇ ਜਦੋਂ ਰਾਤ ਬਰਾਤ ਨਾ ਇਹਨਾਂ ਦਾ ਕੋਈ ਪਤਾ ਲੱਗਣਾ, ਤੇ ਲੁੱਟਾਂ ਖੋਹਾਂ ਤੇ ਬਹੁਤ ਜ਼ਿਆਦਾ ਵੱਧ ਗਈਆਂ।
ਬਹੁਤ ਅੱਛਾ ਹੋ ਰਿਹਾ, ਬਹੁਤ ਅੱਛਾ ਕੰਮ ਕਰ ਰਹੇ ਆ, ਹਰ ਪਾਸਿਓਂ ਅੱਛਾ ਕੰਮ ਕਰ ਰਹੇ ਆ।
ਔਰ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਅੱਛਾ ਕਰਾਂਗੇ। ਕਾਫੀ ਪੈ ਗਈ ਹੈ, ਅੱਗੇ ਹੋਰ ਪਏਗੀ, ਪੂਰਾ ਸੰਘਰਸ਼ ਜਾਰੀ ਹੈ।
ਮੈਂ ਕਿਹਾ ਜੀ ਬਹੁਤ ਵਧੀਆ ਕੀਤਾ ਵਾ। ਇਹ ਇੱਕ ਮੰਗਦੇ ਵੀ ਨਹੀਂ ਸੀ, ਇਹ ਪਰਸ ਵੀ ਲੋਕਾਂ ਦੇ ਬੜੂਏ ਮੋਬਾਈਲ ਬੜੇ ਕੱਢਦੇ ਲੋਕਾਂ ਦੇ। ਇਹ ਤਾਂ ਬਹੁਤ ਵਧੀਆ ਸਰਕਾਰ ਨੇ ਕੀਤਾ ਕਿ ਜਿਹੜੇ ਇਹ ਮੰਗਦਿਆਂ ਦੇ ਨਾਲ ਜਿਹੜਾ ਕੀਤਾ ਕੰਮ, ਇਹ ਬਹੁਤ ਵਧੀਆ ਕੀਤਾ ਵਾ। ਸਰਕਾਰ ਵਾਸਤੇ ਬਹੁਤ ਧੰਨਵਾਦ ਕਰਦੇ ਆਂ ਵੀ ਬੜਾ ਬਹੁਤ ਵਧੀਆ ਕੀਤਾ ਇਹਨਾਂ ਨੇ।
ਮੈਨੂੰ ਤੁਹਾਨੂੰ ਲੱਗਦਾ ਕਿ ਇਹ ਇਹੀ ਲੋਕ ਸਨ ਜਿਹੜੇ ਰਾਤ ਨੂੰ ਲੁੱਟਾਂ ਖੋਹਾਂ ਵੀ ਕਰਦੇ ਸਨ?
ਇਹੋ ਹੀ ਜੀ, ਜਦੋਂ ਜਦੋਂ ਵੇਖੋ ਸਾਰਾ ਦਿਨ ਬੜੂਏ ਪਰਸਾਂ 'ਚ ਧਿਆਨ ਰਹਿਣਾ ਇਹਨਾਂ ਦਾ, ਇਹਨਾਂ ਮੰਗਣਾ ਵਾ। ਜਦੋਂ ਮੰਗਣ ਵਾਲੇ ਨੂੰ ਕਿਸੇ ਨੇ ਜਾਂ ਕੱਢ ਕੇ ਪਰਸ 'ਚੋਂ ਦੇਣੇ ਆ, ਇਹ ਨੋਟ ਕਰ ਲੈਂਦੇ ਵੀ ਇਹਦੇ ਕੋਲ ਕਿੰਨੇ ਪੈਸੇ ਆ ਕਿੰਨੇ ਨਹੀਂ। ਬਲਕਿ ਉਹ ਚੀਜ਼ ਨੂੰ ਇਹ ਇਹਨਾਂ ਚੀਜ਼ਾਂ ਦੇ ਬਲਕਿ ਬਹੁਤ ਧਿਆਨ ਵਿੱਚ ਰੱਖਦੇ ਸੀ। ਮੰਗਦੇ ਤੇ ਹੈਗੇ ਹੈਗੇ ਸੀ, ਬਲਕਿ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਨੋਟ ਕਰ ਜਾਂਦੇ ਵੀ ਇਹਦੇ ਕੋਲ ਕਿੰਨੇ ਕੁ ਪੈਸੇ ਆ, ਤੇ ਦੇਣ ਵਾਲਾ ਕਹਿੰਦਾ ਕਿ ਚੱਲ ਗਰੀਬ ਬੰਦਾ ਉਹਨੂੰ ਦਿਓ, ਤੇ ਮਤਲਬ ਕਿ ਇਹਦੇ ਬਾਵਜੂਦ ਵੀ ਜਾਣੀ ਕਿ ਜ਼ਿਆਦਾ ਨੁਕਸਾਨ ਲੋਕਾਂ ਨੂੰ ਪਹੁੰਚਾਉਂਦੇ ਸੀ। ਤੇ ਵਧੀਆ ਕੀਤਾ ਸਰਕਾਰ ਨੇ, ਬਹੁਤ ਵਧੀਆ ਕੀਤਾ।
ਦੇਖੋ ਜੀ, ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਜਿਹੜੇ ਸ਼ਰਧਾਲੂ ਆਉਂਦੇ ਉਹਨਾਂ ਦੇ ਮੋਬਾਇਲ ਚੋਰੀ ਹੁੰਦੇ ਸੀ। ਹਾਂਜੀ, ਕਿਸੇ ਨੂੰ ਝੂਠੇ ਦਿਲਾਸੇ ਦੇ ਕੇ ਚੋਰੀਆਂ ਕਰ ਲੈਂਦੇ ਸੀ, ਤੁਹਾਡਾ ਪੈਸਾ ਡਿੱਗ ਪਿਆ, ਸਮਾਨ ਡਿੱਗ ਪਿਆ। ਹਾਂਜੀ, ਅਤੇ ਕੰਮ ਤਾਂ ਬਹੁਤ ਸ਼ਲਾਘਾਯੋਗ ਕੀਤਾ ਮਾਨ ਸਰਕਾਰ ਨੇ। ਭਿਖਾਰੀ ਬਹੁਤ ਹੈਗੇ ਸੀ ਇੱਥੇ, ਕੰਟਰੋਲ ਹੋ ਗਿਆ, ਬਹੁਤ ਵਧੀਆ ਕੰਮ ਹੋਇਆ ਵੈਸੇ।
ਤਾਂ ਬਿਲਕੁਲ ਦੇਖਿਆ ਤੁਸੀਂ, ਲੋਕਾਂ ਦੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਕੀਤੀ ਔਰ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਜਿਹੜੇ ਚੌਂਕਾਂ ਦੇ ਵਿੱਚ ਭਿਖਾਰੀ ਖੜਦੇ ਸੀ ਉਹ ਤਾਂ ਨਜ਼ਰ ਨਹੀਂ ਆਉਂਦੇ, ਪਰ ਹਾਂ ਕਈ ਚੌਂਕਾਂ ਦੇ ਵਿੱਚ ਜਿਹੜੇ ਪਹਿਲਾਂ ਭਿਖਾਰੀ ਨਜ਼ਰ ਆਇਆ ਕਰਦੇ ਸਨ, ਜਿੱਥੇ ਇਹ ਦਿਨ ਦੇ ਸਮੇਂ ਭੀਖ ਮੰਗਣ ਦਾ ਕੰਮ ਕਰਦੇ ਨੇ, ਉੱਥੇ ਰਾਤ ਨੂੰ ਇਹਨਾਂ ਦੇ ਵੱਲੋਂ ਜਿਹੜਾ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਵੱਖ-ਵੱਖ ਸ਼ਹਿਰ ਦੀਆਂ ਕਲੋਨੀਆਂ ਦੇ ਵਿੱਚ ਇਹ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਦਿਨੇ ਇਹ ਆਪਣੇ ਭੀਖ ਮੰਗਣ ਦੇ ਕਾਰੋਬਾਰ ਦੇ ਨਾਲ ਜੁੜ ਜਾਂਦੇ ਸਨ, ਜਿਸ ਦੇ ਕਰਕੇ ਇਹਨਾਂ ਤੇ ਕੋਈ ਬਹੁਤਾ ਸ਼ੱਕ ਜਿਹੜਾ ਉਹ ਨਹੀਂ ਹੁੰਦਾ ਸੀ। ਪਰ ਹੁਣ ਪ੍ਰਸ਼ਾਸਨ ਨੇ ਇਹਨਾਂ ਤੇ ਨੱਥ ਪਾਈ ਆ। ਦਿਨ ਦੇ ਸਮੇਂ ਇਹ ਭਿਖਾਰੀ ਜਿਹੜੇ ਵੱਖ-ਵੱਖ ਚੌਂਕਾਂ ਦੇ ਵਿੱਚ ਖੜੇ ਨਜ਼ਰ ਨਹੀਂ ਆਉਂਦੇ, ਜਿਸ ਦੇ ਕਰਕੇ ਹੁਣ ਰਾਤ ਜਿਹੜੀਆਂ ਹੋਣ ਵਾਲੀਆਂ ਚੋਰੀਆਂ ਸੀ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਭਾਰੀ ਕਮੀ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਇਹ ਭਿਖਾਰੀ ਜਿਹੜੇ ਸ਼ਹਿਰ ਦੇ ਵਿੱਚ ਮੌਜੂਦ ਸਨ, ਕਿਤੇ ਨਾ ਕਿਤੇ ਇਹ ਦਿਨ ਦੇ ਸਮੇਂ ਜਿਹੜੀ ਆ ਉਹ ਆਪਣਾ ਭੀਖ ਮੰਗਣ ਦਾ ਕਿੱਤਾ ਕਰਿਆ ਕਰਦੇ ਸਨ। ਰਾਤ ਦੇ ਵੇਲੇ ਇਹ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿਆ ਕਰਦੇ ਸਨ, ਚਾਹੇ ਉਹ ਲੁੱਟਖੋਰ ਦੀਆਂ ਵਾਰਦਾਤਾਂ ਹੋਣ ਜਾਂ ਚੋਰੀ ਦੀਆਂ ਵਾਰਦਾਤਾਂ ਹੋਣ। ਇਸ ਨੂੰ ਲੈ ਕੇ ਅੰਮ੍ਰਿਤਸਰ ਦੇ ਲੋਕਾਂ ਨੇ ਹੁਣ ਥੋੜਾ ਸੁੱਖ ਦਾ ਸਾਹ ਜਿਹੜਾ ਉਹ ਜ਼ਰੂਰ ਲਿਆ। ਸਰਵਨ ਸਿੰਘ ਰੰਧਾਵਾ, spokesman tv ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।